ਉਸ ਨੂੰ ਭਟਕਾਉਣ ਦਾ, ਪਰ ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਵੀ ਹੋਇਆ, ਲੰਗਰ ਵੀ ਛਕਿਆ, ਸਤ ਸੰਗਤ ਵੀ ਕੀਤੀ, ਗੁਰੂ ਬਾਣੀ ਦੇ ਦਰਸ਼ਨ ਵੀ ਕੀਤੇ। ਅੱਗੇ ਚਲਦਿਆਂ ਸਮਾਂ ਚੌਥੇ ਪਾਤਸ਼ਾਹ ਤੋਂ ਪੰਜਵੇਂ ਪਾਤਸ਼ਾਹ ਦਾ ਆ ਗਿਆ। ਸਤਿਗੁਰ ਜੀ ਦੀ ਸ਼ਹੀਦੀ ਹੋਈ। ਸਤਿਗੁਰ ਨੇ ਦਲੀਲ ਦੇ ਨਾਲ ਸਮਝਾ ਦਿੱਤਾ ਕਿ ਭਾਈ, ਇਸ ਘਰ ਦੇ ਵਿੱਚ ਜ਼ੁਲਮ ਨੂੰ ਸਹਿਣ ਦੀ ਤਾਕਤ ਵੀ ਹੈ। ਆਪਣੇ ਸੀਸ ਦੇ ਉੱਤੇ ਤੱਤਾ ਰੇਤਾ ਪਵਾ ਲਿਆ, ਸੀ ਤੱਕ ਨਾ ਕੀਤੀ। ਪਰ ਇਸ ਸਮੇਂ ਤੱਕ ਅਪੀਲ ਤੇ ਦਲੀਲ ਚੱਲੀ। ਇਸ ਤੋਂ ਅੱਗੇ ਫਿਰ ਫਿਰ ਸ਼ਮਸ਼ੀਰ ਨੂੰ ਹੱਥ ਪਾਏ, ਸੇਲੀ ਟੋਪੀ ਨੂੰ ਛੱਡ ਕੇ ਫਿਰ ਦਸਤਾਰ ਸਿਰ ਦੇ ਉੱਤੇ ਬੰਨ੍ਹੀ, ਪੱਗ ਤੇਰੀ ਕੀ ਜਹਾਂਗੀਰ ਦੀ। ਤਕਲੀਫ ਇਸੇ ਗੱਲ ਦੀ ਹੋਈ ਸਮੇਂ ਦੀ ਹਕੂਮਤ ਨੂੰ ਵੀ ਇੱਕ ਫਕੀਰ ਗਲ ਦਾ ਚੋਲਾ ਲਾਹ ਕੇ ਉਹ ਸੋਹਣੇ ਚੋਲੇ ਪਾਉਣ ਲੱਗ ਪਿਆ, ਉਹ ਸੇਲੀ ਟੋਪੀ ਨੂੰ ਤਿਆਗ ਕੇ ਸਿਰ ਦੇ ਉੱਤੇ ਦਸਤਾਰ ਸਜਾਉਣ ਲੱਗ ਪਿਆ, ਦੋ ਤਲਵਾਰਾਂ ਪਹਿਨ ਲਈਆਂ, ਉਹ ਤਖਤ ਬਣਾ ਕੇ ਤਖਤ ਦੇ ਉੱਪਰ ਬੈਠਣ ਲੱਗ ਪਿਆ, ਮੱਲ ਅਖਾੜਾ ਰੱਖ ਲਿਆ ਜਿੱਥੇ ਸੋਹਣੇ ਸੋਹਣੇ ਜਵਾਨ ਜਿਹੜੇ ਕਸਰਤਾਂ ਕਰਦੇ ਨੇ, ਫੌਜ ਬਣਾ ਲਈ, ਆਪਣੀ ਕੌਮ ਦੇ ਮਸਲੇ ਆਪ ਨਜਿੱਠਣ ਲੱਗ ਪਏ। ਇਸ ਗੱਲ ਦੀ ਤੰਗੀ ਹੋਈ।